ਤੇ ਪੰਜਾਬ ਦੇ ਵਿੱਚ ਛਿਆਲੀ ਤੋਂ ਸੈਂਤਾਲੀ ਡਿਗਰੀ ਦਾ ਤਾਪਮਾਨ ਨੇ ਆਮ ਜਨਤਾ ਦੇ ਕੰਮਕਾਰਾਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀ, ਤਾਲਾ ਲਗਾ ਦਿੱਤਾ ਸੀ, ਕਿਉਂਕਿ ਗਰਮੀ ਦੇ ਵਿੱਚ ਸਾਰੇ ਹੀ ਕੰਮ ਠੱਪ ਹੋ ਗਏ ਸੀ। ਪਰ ਬਾਰਿਸ਼ ਦੇ ਨਾਲ ਹੁਣ ਸਾਰਿਆਂ ਦੇ ਚਿਹਰੇ ਖਿੜ ਗਏ ਨੇ। ਹੁਣ ਤਾਪਮਾਨ ਤੀਹ ਡਿਗਰੀ ਸੈਲਸੀਅਸ ਰਹਿ ਗਿਆ ਹੈ। ਬੀਤੀ ਰਾਤ ਮੀਂਹ ਪੈਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ। ਉੱਥੇ ਹੀ ਕਿਸਾਨ ਵੀ ਖੁਸ਼ ਵਿਖਾਈ ਦੇ ਰਹੇ ਨੇ, ਕਿਉਂਕਿ ਝੋਨੇ ਦੀ ਸੀਜ਼ਨ ਦੇ ਵਿੱਚ ਬਾਰਿਸ਼ ਉਹਨਾਂ ਦੇ ਲਈ ਬਹੁਤ ਹੀ ਲਾਹੇਵੰਦ ਸਾਬਿਤ ਹੋਵੇਗੀ।
ਇਹ ਗੁੱਡੀ ਤਾਂ ਫੂਕੀ ਆ ਭਾਈ, ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜ਼ਿਆਦਾ ਜੀ। ਪਸ਼ੂ ਪੰਛੀ, ਇਹ ਕਿਸਾਨ ਵੀ, ਭੈਣ ਭਾਈ ਸਭ ਦੁਖੀ ਸੀਗੇ ਮੀਂਹ ਦੇ ਕ- ਨਾ ਪੈਣ ਕਾਰਨ। ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਤੇ ਆਪਣਾ ਪੈਸਾ ਟੁੱਕਰ, ਆਟਾ, ਮਿੱਠਾ ਸਭ ਕੁਛ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ, ਪੁੰਨਦਾਨ ਕਰਿਆ। ਪੁੰਨਦਾਨ ਕ- ਕਾਰਨ ਕਰਕੇ ਗੁੱਡੀ ਫੂਕੀ। ਫਿਰ ਗੁੱਡੀ ਫੂਕੀ ਤੋਂ ਬਾਅਦ ਇੰਦਰ ਦੇਵਤਾ ਮ- ਖੁਸ਼ ਹੋ ਗਿਆ ਤੇ ਮੀਂਹ ਪੈ ਗਿਆ, ਮੜ ਰਹਿਤ ਮਿਲ ਗਈ ਕੁਛ, ਕਿਸਾਨਾਂ ਨੂੰ ਵੀ ਰਹਿਤ ਮਿਲ ਗਈ, ਜੀ ਜੰਤਰਾਂ ਨੂੰ ਵੀ ਰਹਿਤ ਮਿਲ ਗਈ, ਸਭ ਦਾ ਭਲਾ ਹੋ ਗਿਆ ਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿਹਨਤ ਦਾ ਉਪਰਾਲਾ ਵੀ ਸਾਡੇ ਪੱਲੇ ਪੈ ਗਿਆ।
ਕੰਮ ਹੋਇਆ, ਪ੍ਰਮਾਤਮਾ ਨੇ ਲੋਕਾਂ ਦੀ ਸੁਣਨੀ, ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ, ਜੱਗ ਬਹੁਤ ਕਰਨੇ, ਛਬੀਲਾਂ ਬਹੁਤ ਲਗਾਈਆਂ ਨੇ, ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ। ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ, ਸਾਰਾ ਕਿਸਾਨਾਂ ਦਾ ਬੁਰਾ ਹਾਲ ਤੇ ਪਾਣੀ ਤੁਰਦਾ ਨਹੀਂ ਸੀ ਜੀ, ਜਿਹੜੀ ਜੀਰੀ ਲਾਉਂਦੇ ਮੱਚ ਜਾਂਦੀ ਸੀ। ਤੇ ਭਗਵਾਨ ਦੀ ਹੁਣ ਕਿਰਪਾ ਹੋਈ ਹੈ, ਰਾਤ ਦਾ ਬਾਰਿਸ਼ ਹੋ ਰਹੀ ਹੈ। ਅਸੀਂ ਵੀ ਖੇਤਾਂ ਨੂੰ ਚੱਲੇ ਹਾਂ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ, ਨਾਲੇ ਖੇਤ ਗੇੜਾ ਮਾਰੇ ਆਉਣੇ ਜੀ।
ਗੱਲ ਇਸ ਤਰ੍ਹਾਂ ਜੀ, ਛੇ ਮਹੀਨੇ ਤੋਂ ਕੰਟੀਨਿਊਸਲੀ ਬਾਰਿਸ਼ ਨਹੀਂ ਹੋਈ ਜੀ, ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ, ਮੀਨਿੰਗ ਜੀਣਾ ਮੁਸ਼ਕਲ ਹੋਇਆ ਪਿਆ ਸੀ ਜੀ। ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ। ਜੇ ਅੱਜ ਦੀ ਬਾਰਿਸ਼ ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ, ਜੀਰੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ। ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਜੀ। ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ। ਪਿਛਲੇ ਦੋ ਤਿੰਨ ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰ ਹੀ ਮੀਨਿੰਗ ਬਾਰਿਸ਼ ਸਟਾਰਟ ਹੋ ਜਾਂਦੀ ਸੀ, ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪਰਮਾਤਮਾ ਨੇ ਜਿਹੜੀ ਕਿ ਮਿਹਰ ਕਰੀ ਹੈ, ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਹੈ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਹੈ ਤਾਂ ਨਾਲ ਦੀ ਨਾਲ ਹੀ ਬਾਰਿਸ਼ ਸਟਾਰਟ ਹੋ ਗਈ।
सब लाइफ बहुत ज़्यादा डिस्ट्रॉयड थी, ठीक है, और बहुत ज़्यादा बारिश की ज़रूरत थी और बारिश देख के आज हमें लगा कि आज तो हम ज़रूर सैर पे जाएंगे, ऐसा एंजॉय करेंगे आज के weather को। अदरवाइज हर रोज़ जब भी हम आते थे बहुत गर्मी लगती थी, लेकिन आज बच्चों को भी था कि हमने ज़रूर जाना है। नहीं कर रहे थे बट वो वाला एंजॉय नहीं था जो आज अच्छा लग रहा है।
ਹੋ ਗਿਆ ਜੀ, ਬਾਰਿਸ਼ ਨੇ ਠੰਡ ਕਰਤੀ, ਫਸਲਾਂ ਵੀ ਬਚਾਓ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪਈ ਹੈ ਜੀ ਐਤਕੀ ਤਾਂ, ਇਹਦਾ ਬਹੁਤ ਫਾਇਦਾ ਹੋ ਗਿਆ ਜੀ। ਹਾਂਜੀ, ਘਰੋਂ ਨਿਕਲੇ ਨਹੀਂ ਜਾਂਦਾ ਸੀ ਜੀ, ਇੰਨੀ ਤੱਤੀ ਹਵਾ ਚੱਲ ਰਹੀ ਸੀ ਬਹੁਤ ਜ਼ਿਆਦਾ। ਹਾਂਜੀ, ਹੁਣ ਠੰਡ ਹੋ ਗਈ ਜੀ, ਜੀਰੀ ਦੀ ਫਸਲ ਨੂੰ ਬਹੁਤ ਫਾਇਦਾ ਜੀ।